ਲਓ ਵੀ ਮੇਰੇ ਪਿਆਰੇ ਸੱਜਣੋ, ਮਿੱਤਰੋ, ਦੋਸਤੋ, ਪਿਛਲੇ ਸਾਲ ਕੀ ਹੋਇਆ ਨਾ, ਮੱਕੀ ਤਾਂ ਬਹੁਤ ਕਿਸਾਨ ਵੀਰਾਂ ਨੇ ਲਾਈ ਸੀ ਤੇ ਬਹੁਤੇ ਸਾਰੇ ਕਿਸਾਨ ਵੀਰਾਂ ਦੀ ਮੱਕੀ ਨਦੀਨਨਾਸਕਾਂ ਕਰਕੇ ਖਰਾਬ ਹੋ ਗਈ। ਬਾਅਦ ਚ ਅਸੀਂ ਕਦੇ ਕਿਹੜੀ ਸਪਰੇਅ ਕਰਦੇ ਹਾਂ, ਕਦੇ ਕਿਹੜੀ ਸਪਰੇਅ ਕਰਦੇ ਹਾਂ ਤੇ ਮੁੜ ਕੇ ਗੱਲ ਜਿਹੜੀ ਆ ਹਿਸਾਬ 'ਚ ਨਹੀਂ ਆਉਂਦੀ। ਜੇ ਸੱਜਣੋ ਤੁਸੀਂ ਵੀ ਮੱਕੀ ਬੀਜਣੀ ਹੈ, ਮੱਕੀ ਬੀਜਣ ਦੇ 2 ਦਿਨਾਂ ਦੇ ਅੰਦਰ ਅੰਦਰ ਇੱਕ ਸਪਰੇਅ ਆਉਂਦੀ ਆ, ਉਹ ਤੁਸੀਂ ਕਰ ਸਕਦੇ ਹੋ ਸੱਜਣੋ। ਉਹਦੇ ਨਾਲ ਤੁਹਾਡੀ ਮੱਕੀ ਦੇ ਵਿੱਚ ਜਿਹੜੇ ਆ ਕੱਖ ਹਰੇ ਨਹੀਂ ਹੋਣਗੇ ਤੇ ਜਿਹਦੇ ਕਰਕੇ ਮੱਕੀ ਦੀ ਗਰੋਥ ਨਹੀਂ ਰੁਕਦੀ ਤੇ ਮੱਕੀ ਦੀ ਗਰੋਥ ਵਧੀਆ ਹੁੰਦੀ ਹੈ। ਜੇ ਤਾਂ ਤੁਸੀਂ ਸੱਜਣੋ ਬੀਜਿਆ ਸੁੱਕਾ ਵਾਹਣ, ਫਿਰ ਤਾਂ ਐਟਰਾਟਾਫ ਆਉਂਦੀ ਹੈਗੀ, ਉਹ ਤੁਸੀਂ ਲੈਣੀ ਹੈਗੀ 500 ਤੋਂ 800 ਗ੍ਰਾਮ। ਐਟਰਾਟਾਫ WP ਆਉਂਦੀ ਹੈ, 200 ਲੀਟਰ ਪਾਣੀ ਦੇ ਵਿੱਚ ਘੋਲ ਕੇ ਤੁਸੀਂ ਜਿਹੜੀ ਆ ਸਪਰੇਅ ਕਰ ਦੇਣੀ ਆ ਸਾਰੇ ਵਾਹਣ ਦੇ ਉੱਤੇ। ਤੇ ਜੇ ਤੁਸੀਂ ਕਿਤੇ ਰੌਣੀ ਕਰਕੇ ਬੀਜ ਰਹੇ ਹੋ ਵਾਹਣ, ਤਾਂ ਵੀ ਵਾਹਣ ਤੁਹਾਡਾ ਗਿੱਲਾ ਹੈਗਾ, ਫਿਰ ਆਪਣੀ ਜਿਵੇਂ ਸਟੰਪ ਆਉਂਦੀ ਹੈਗੀ 30%, ਉਹਨੂੰ ਤੁਸੀਂ ਸੱਜਣੋਂ ਕਰ ਸਕਦੇ ਹੋ ਸਟੰਪ ਨੂੰ। ਜੇ ਤੁਹਾਡਾ ਵਾਹਣ ਗਿੱਲਾ, 30% ਆਉਂਦੀ ਆ ਉਹ, ਉਹ ਕਰ ਦਿਓ। ਉਹਦੇ ਨਾਲ ਵੀ ਜਿਹੜੇ ਆ ਕੱਖ ਕੰਟਰੋਲ ਹੋ ਜਾਂਦੇ ਆ, ਕੱਖ ਨਿਕਲਦੇ ਨਹੀਂ, ਕੱਖ ਵਿੱਚ ਹੀ ਦੱਬੇ ਰਹਿ ਜਾਂਦੇ ਨੇ। ਮੱਕੀ ਮੱਕੀ ਨਿਕਲਿਆ, ਉਹ ਕੱਖ ਕੱਖ ਨਹੀਂ ਨਿਕਲਦੇ। ਤੇ ਬਾਕੀ ਸਿਰੇ ਕੱਖ ਜੇ ਬਾਹਰ ਵੀ ਨਿਕਲਿਆ ਏ, ਉਹਦੇ ਵਾਸਤੇ ਆਪਾਂ ਸੱਜਣੋਂ ਹੋਰ ਵੀਡੀਓ ਬਣਾਵਾਂਗੇ। ਇਸ ਲਈ ਆਪਣੇ ਪੇਜ ਨੂੰ ਤੁਹਾਨੂੰ ਫੋਲੋ ਕਰਨਾ ਪੈਣਾ। ਤੇ ਜਿਵੇਂ ਜਿਵੇਂ ਮੱਕੀ ਬਾਹਰ ਨਿਕਲਦੀ, ਉਵੇਂ ਉਵੇਂ ਆਪਾਂ ਵੀਡੀਓ ਵੀ ਲੈ ਕੇ ਆਵਾਂਗੇ ਵੀ ਕਿਹੜੀਆਂ ਕਿਹੜੀਆਂ ਗੱਲਾਂ ਦਾ ਕਿਸਾਨ ਭਰਾ ਧਿਆਨ ਰੱਖਣ ਤੇ ਚੰਗੀ ਪੈਦਾਵਾਰ ਜਿਹੜੀ ਆ ਮੱਕੀ ਦੀ ਲੈ ਸਕਦੇ ਆ। ਤੁਸੀਂ ਲਾਸਟ ਤੱਕ ਜੁੜੇ ਸੱਜਣੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਲਵ you all, ਧੰਨਵਾਦ ਜੀ।